ਜਿਨ੍ਹਾਂ ਨੂੰ P C O D ਹੈ ਨਾ, ਕੱਲਾ ਕਚਨਾਰ ਸੱਕ ਵੀ ਲੈ ਸਕਦੇ ਆ। ਵੀਹ ਗ੍ਰਾਮ ਸਰ ਉਹਨਾਂ ਨੇ ਲੈਣੀ ਹੈ ਪੀਲੀ ਸਰੋਂ ਤੇ ਪੰਜਾਹ ਗ੍ਰਾਮ ਉਹਨਾਂ ਨੇ ਲੈਣਾ ਹੈ ਕਚਨਾਰ ਸੱਕ, ਲੋਧ ਪਠਾਣੀ ਪੰਜਾਹ ਗ੍ਰਾਮ ਤੇ ਆ ਜਵਾਂਸਾ।
ਠੀਕ ਹੈ, ਇਹ ਜਵਾਂਸਾ ਕੀ ਹੈ ਜੀ?
ਜਵਾਂਸਾ ਸਰ ਸਾਰੇ ਹਾਰਮੋਨ ਨੂੰ ਬੈਲੈਂਸ ਕਰਦਾ, ਸਾਰੇ ਹਾਰਮੋਨ ਦਾ ਗੁਰੂ ਹੈ ਇਹ। ਇਹਦਾ ਪਾਊਡਰ ਬਣਾ ਕੇ ਉਹਨਾਂ ਨੇ ਮਾਰਨਿੰਗ ਐਮਟੀ ਸਟਮਕ ਲੈਣਾ ਤੇ ਫਿਰ ਉਹ ਰਾਤ ਨੂੰ ਸੌਣ ਲੱਗਿਆਂ ਲੈ ਲੈਣ।
ਤੇ ਫਿਰ ਜਿਨ੍ਹਾਂ ਦਾ ਇਨਸੂਲਿਨ ਮਤਲਬ ਜ਼ਿਆਦਾ ਬਣਦਾ ਹੈ, ਜ਼ਿਆਦਾ ਬਾਡੀ ਬਣਾਉਂਦੀ ਹੈ ਜਾਂ ਬਾਡੀ ਨੂੰ ਜ਼ਿਆਦਾ ਬਣਾਉਣ ਦੀ ਲੋੜ ਮਹਿਸੂਸ ਹੁੰਦੀ ਹੈ, ਅਸੀਂ ਇਹ ਵੀ ਗੱਲ ਕਹਿ ਸਕਦੇ ਹਾਂ, ਤੇ ਫਿਰ ਉਹ ਕਿਵੇਂ ਬੈਲੈਂਸ ਕੀਤਾ ਜਾ ਸਕਦਾ ਹੈ? ਤੁਹਾਡੇ ਕੋਲ ਕੋਈ ਨੁਸਖਾ, ਕੋਈ ਫਾਰਮੂਲਾ ਈਜ਼ੀ ਵਾਲਾ ਦੱਸਿਓ ਸਾਨੂੰ।
ਅਸ਼ਵਗੰਧਾ ਤੇ ਕੜੀ ਪੱਤਾ ਦਿਨ ਦੇ ਵਿੱਚ ਤਿੰਨ ਵਾਰੀ ਲੈ ਲੈਣ।
ਜੀ, ਜੀ।
ਤੇ ਨਾਲ ਜੇ ਉਹ ਇਹ ਮੈਡੀਸਨ ਸ਼ੁਰੂ ਕਰਨਗੇ ਡਾਇਪਰੋ, ਤੇ ਆਹ ਸਰ ਆਪਾਂ ਡਾਇਪਰੋ ਰੱਖਿਆ, ਦੋ ਮਹੀਨੇ ਤਿੰਨ ਮਹੀਨੇ ਤਾਂ ਅਸੀਂ ਕਹਿੰਦੇ ਹੀ ਨਹੀਂ।
ਮਤਲਬ ਇਹ ਡੱਬਾ ਖਤਮ ਹੁੰਦੇ ਹੁੰਦੇ ਪ੍ਰੈਗਨੈਂਸੀ ਸ਼ੁਰੂ।
ਸਰ, ਇਹ ਬਾਰਾਂ ਟੈਬਲੇਟ ਹੀ ਪੇਸ਼ੈਂਟ ਨੂੰ ਬਹੁਤ ਹੈ। ਬਾਰਾਂ ਟੈਬਲੇਟ ਨੇ ਹੀ ਉਹਨਾਂ ਦਾ ਅੰਡਾ ਵਧੀਆ ਬਣਾ ਕੇ ਡੋਮੀਨੈਂਟ ਫੋਲੀਕਲ ਬਣਾ ਦੇਣਾ। ਉਹ ਕਿੱਦਾਂ? ਕਿਉਂਕਿ ਓਵੂਲੇਸ਼ਨ ਵਧੀਆ ਹੋ ਜਾਣਾ।